ਨਾਲ ਬਈ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆ Verna P B ਤੇਰਾਂ ਨੰਬਰ, ਅਲਾਏ ਵੀਲ ਲੱਗੇ ਹੋਏ ਨੇ, ਦੋ ਹਜ਼ਾਰ ਸੱਤ ਮਾਡਲ, ਜਮਾ ਨਵੀਂ ਪਈ ਐ ਕਹਿੰਦੇ ਗੱਡੀ। ਦੇਖ ਲਾ, ਲੋਹੇ ਲੱਗੇ ਹੋਏ ਨੇ, ਟਾਇਰ ਟੂਰ ਵੀ ਵਧੀਆ ਪਏ ਨੇ ਗੱਡੀ ਦੇ। ਗੱਡੀ ਪੂਰੀ ਓਕੇ ਐ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਆਪਾਂ ਨੂੰ ਸੰਪਰਕ ਕਰ ਸਕਦਾ। ਆ ਬਾਈਆਂ ਦਾ ਨੰਬਰ ਦਿੱਤਾ ਹੋਇਆਗਾ। ਦੋ ਹਜ਼ਾਰ ਸੱਤ ਮਾਡਲ ਆ, ਸਤਾਈ ਤੱਕ ਪਾਸ ਆ। ਗੱਡੀ ਪੂਰੀ ਸੋਹਣੀ ਆ, ਦੇਖੋ ਜਮਾ ਨਵੀਂ ਪਈ ਹੈਗੀ। ਅੰਦਰੋਂ ਦਿਖਾਉਣਾ ਤੁਹਾਨੂੰ, ਗੱਡੀ ਪੂਰੀ ਘੈਂਟ ਆ, ਗੱਲਬਾਤ ਪੂਰੀ ਓਕੇ ਆ। ਅੰਦਰੋਂ ਵੀ ਸਾਰੀ ਨਵੀਂ ਪਈ ਹੈ ਗੱਡੀ, ਸੀਟ ਸੂਟ ਕਵਰ ਸਾਰੇ ਓਕੇ ਨੇਗੇ। ਪੂਰੀ ਘੈਂਟ ਗੱਲਬਾਤ ਆ ਗੱਡੀ ਦੇ ਵਿੱਚ।
ਚੂਪਾ ਲਾਉ ਮੇਰੇ ਦੱਬ ਕੇ।
ਪਾਵਰ ਵਿੰਡੋ ਆ ਗੱਡੀ। ਆਹ ਗੱਡੀ ਸਟਾਰਟ ਕੀਤੀ ਹੋਈ ਆ, ਜਮਾ ਨਹੀਂ ਪਤਾ ਲੱਗਦਾ ਮਾੜਾ ਜਿਹਾ ਵੀ, ਖਰਕਾ ਨਹੀਂ ਕਰਦੀ ਹੈਗੀ ਗੱਡੀ। ਗੱਡੀ ਪੂਰੀ ਓਕੇ ਆ, ਦੇਖੋ ਪੂਰੀ ਜਮਾ ਨਵੀਂ ਪਈ ਹੈ। ਜੇ ਕਿਸੇ ਵੀਰ ਨੇ ਲੈਣੀ ਆ ਤਾਂ ਸੰਪਰਕ ਕਰ ਸਕਦਾ। ਇੱਕ ਲੱਖ ਪੱਚੀ ਹਜ਼ਾਰ ਦੀ ਆਪਾਂ ਗੱਡੀ ਦੇ ਦਾਂਗੇ। ਗੱਡੀ ਖੜੀ ਰੋਹ ਪਾਉਂਦੀ ਆ ਪੂਰਾ ਫੁੱਲ। ਬਾਕੀ ਤੁਸੀਂ ਦੇਖ ਸਕਦੇ ਹੋ, ਬਰਨਾਲੇ ਖੜੀ ਹੈ ਗੱਡੀ ਇਹ। ਪੂਰੀ ਜਮਾ ਨਵੀਂ ਨਵੀਂ ਪਈ ਹੈ ਗੱਡੀ। ਬਾਈ, ਗੱਡੀ ਕਿਵੇਂ ਲੱਗੀ?
ਓਕੇ ਜਮਾ ਓਕੇ ਬਾਈ।
ਆ ਬਾਈ ਟੈਸਟ ਟੈਸਟ ਡਰਾਈਵਿੰਗ ਲੈਣ ਆਇਆ ਹੋਇਆ। ਜੇ ਵੀ ਕਿਸੇ ਵੀਰ ਨੇ ਲੈਣੀ ਹੈ ਤਾਂ ਆਪਾਂ ਨੂੰ ਸੰਪਰਕ ਕਰ ਸਕਦਾ। ਪੀ ਬੀ ਤੇਰਾਂ ਨੰਬਰ ਆ, ਦੋ ਹਜ਼ਾਰ ਸੱਤ ਮਾਡਲ, ਅਲਾਏ ਵੀਲ ਲੱਗਿਆ ਹੋਇਆ ਨੇ, ਸਤਾਈ ਤੱਕ ਪਾਸ ਹੈ ਗੱਡੀ। ਆ ਬਾਈਆਂ ਦਾ ਨੰਬਰ ਦਿੱਤਾ ਹੋਇਆ।